ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਇੰਡੀਆ 'ਚ ਰਹਿ ਰਹੇ ਹੋ ਜਾਂ ਵਿਦੇਸ਼ਾਂ 'ਚ ਰਹਿ ਰਹੇ ਹੋ, ਕਿਸੇ ਦੂਸਰੇ ਦੇਸ਼ ਵਿੱਚ ਇੰਜੋਏ ਕਰਦੇ ਹੋਵੋਗੇ। ਖਬਰਾਂ ਤੁਸੀਂ ਵੀ ਰੋਜ਼ ਦੇਖਦੇ ਹੋਵੋਗੇ, ਖਾਸ ਕਰਕੇ ਜਿਹੜੇ ਬੰਦੇ ਇੰਡੀਆ ਤੋਂ ਆਉਣਾ ਚਾਹੁੰਦੇ ਬਾਹਰ ਅਤੇ ਜਿਹੜੇ ਆਲਰੇਡੀ ਬਾਹਰ ਰਹਿ ਰਹੇ ਵੇ। ਕੱਚੇ ਵੀ ਦੇਖ ਰਹੇ ਖਬਰਾਂ ਅਤੇ ਜਿਹੜੇ ਪੱਕੇ ਵੇ ਉਹ ਵੀ ਬੜੇ ਧਿਆਨ ਨਾਲ ਖਬਰਾਂ ਸੁਣਦੇ ਵੇ, ਕਿਉਂਕਿ ਹਾਲਾਤ ਜਦੋਂ ਖਰਾਬ ਹੁੰਦੇ ਵੇ ਨਾ, ਤਾਂ ਹਰ ਬੰਦੇ ਦਾ ਖਿਆਲ ਉੱਧਰ ਹੀ ਹੁੰਦਾ, ਖਾਸ ਕਰਕੇ ਵਿਦੇਸ਼ਾਂ 'ਚ ਜਿਹੜੇ ਲੋਕ ਰਹਿ ਰਹੇ ਵੇ। ਹੁਣ ਤਾਂ ਜਿਹੜੇ ਲੋਕ ਵਿਦੇਸ਼ਾਂ 'ਚ ਪੱਕੇ ਵੀ ਰਹਿੰਦੇ ਵੇ ਨਾ, ਉਹ ਵੀ ਸਹਿਮੇ ਪਏ ਵੇ, ਕਿਉਂਕਿ ਸੋਚਦੇ ਵੇ ਪਤਾ ਨਹੀਂ ਕੀ ਫਿਊਚਰ 'ਚ ਕੀ ਹੋਣਾ, ਕੀ ਨਹੀਂ ਹੋਣਾ। ਹਰ ਮੁਲਕ ਵਿੱਚ ਸਖਤੀ ਹੋਈ ਜਾ ਰਹੀ ਹੈ। ਇੰਗਲੈਂਡ 'ਚ ਵੀ ਰੋਜ਼ ਛਾਪੇ ਪੈ ਰਹੇ ਵੇ, ਬੰਦੇ ਫੜੇ ਜਾਂਦੇ ਪਏ ਵੇ, ਰੈਸਟੋਰੈਂਟਾਂ 'ਚ, ਕਾਰ ਵਾਸ਼ ਜਿਹੜੇ ਕਰਦੇ ਵੇ, ਕੰਸਟਰਕਸ਼ਨ ਦੇ ਕੰਮ 'ਚ ਵੀ ਬੰਦੇ ਫੜੇ ਜਾਂਦੇ ਵੇ। ਯਾਨੀ ਕਿ ਜਿੱਥੇ ਜਿੱਥੇ ਸ਼ੱਕ ਪੈਂਦਾ ਨਾ ਵੀ ਦੇਸੀ ਆਦਮੀ ਕੰਮ ਕਰਦੇ ਵੇ, ਉੱਥੇ ਫੜੋ ਫੜੀ ਹੋ ਜਾਂਦੀ ਹੈ ਅਤੇ ਪੁਲਿਸ ਨੂੰ ਪੂਰੇ ਅਧਿਕਾਰ ਹੈਗੇ ਵੇ, ਇਮੀਗ੍ਰੇਸ਼ਨ ਨੂੰ, ਉਹ ਫੜ ਸਕਦੇ ਵੇ। ਕਿਉਂਕਿ ਕਿਸੇ ਵੀ ਮੁਲਕ 'ਚ ਤੁਸੀਂ ਰਹਿੰਦੇ ਹੋ ਨਾ, ਜਦੋਂ ਤੁਸੀਂ ਕਾਨੂੰਨ ਦਾ ਪਾਲਣ ਨਹੀਂ ਕਰਦੇ ਤਾਂ ਗੌਰਮੈਂਟ ਕੋਲ ਪੂਰੇ ਅਧਿਕਾਰ ਹੁੰਦੇ ਵੇ ਤੁਹਾਨੂੰ ਫੜਨ ਦੇ। ਇਹ ਵੱਖਰੀ ਗੱਲ ਹੈ ਵੀ ਜਦੋਂ ਲੋੜ ਹੁੰਦੀ ਹੈ ਉਦੋਂ ਥੋੜ੍ਹੇ ਕਾਨੂੰਨ ਢਿੱਲੇ ਹੋ ਜਾਂਦੇ ਵੇ ਅਤੇ ਜਦੋਂ ਲੋੜ ਨਹੀਂ ਹੁੰਦੀ ਉਦੋਂ ਕਾਨੂੰਨ ਸਖਤ ਕਰ ਦਿੰਦੇ ਵੇ। ਹਰ ਮੁਲਕ ਦਾ ਅਸੂਲ ਹੈਗਾ। ਇਲੀਗਲ ਬੰਦੇ ਤੁਹਾਨੂੰ ਹਰ ਮੁਲਕ 'ਚ ਮਿਲਣਗੇ, ਜ਼ਰੂਰੀ ਨਹੀਂ ਵੀ ਸਾਰੇ ਇੰਡੀਅਨ ਹੀ ਰਹਿੰਦੇ ਪਏ ਵੇ। ਲਾਤੀਨੀ ਅਮਰੀਕਾ ਦੇ ਬੰਦੇ ਬੜੇ ਰਹਿੰਦੇ ਪਏ ਚੋਰੀ, ਪਾਕਿਸਤਾਨ ਤੋਂ ਬੜੇ ਵੇ, ਬੰਗਲਾਦੇਸ਼ ਤੋਂ ਬੜੇ ਵੇ, ਫਿਲਪਾਈਨ ਤੋਂ ਬੜੇ ਵੇ, ਹੋਰ ਵੀ ਮੁਲਕਾਂ ਦੇ ਬੰਦੇ ਹਰ ਮੁਲਕ 'ਚ ਇੱਧਰ ਉੱਧਰ ਘੁੰਮਦੇ ਫਿਰਦੇ ਰਹਿੰਦੇ ਵੇ। ਫਿਰ ਜਿਨ੍ਹਾਂ ਨੂੰ ਇੱਕ ਵਾਰੀ ਬਾਹਰ ਰਹਿਣ ਦੀ ਆਦਤ ਪੈ ਜਾਵੇ ਨਾ, ਉਹ ਫਿਰ ਆਪਣੇ ਮੁਲਕ 'ਚ ਰਹਿਣ ਦੇ ਕਾਬਲ ਨਹੀਂ ਰਹਿੰਦੇ, ਖਾਸ ਕਰਕੇ ਇੰਡੀਅਨ। ਇੰਡੀਅਨ ਬੰਦੇ ਇੱਕ ਵਾਰੀ ਜਿਹੜਾ ਦੋ ਚਾਰ ਸਾਲ ਬਾਹਰ ਕੱਟ ਗਿਆ ਨਾ, ਮੁੜ ਕੇ ਉਹ ਇੰਡੀਆ ਰਹਿਣ ਦੇ ਕਾਬਲ ਨਹੀਂ ਰਹਿੰਦਾ, ਉਹਦੀ ਮਜਬੂਰੀ ਹੋ ਜਾਂਦੀ ਹੈ। ਇੱਕ ਤਾਂ ਵਾਪਸ ਗਏ ਆਦਮੀ ਨੂੰ ਲੋਕ ਨਹੀਂ ਜੀਣ ਦਿੰਦੇ। ਤੁਸੀਂ ਸਭ ਨੂੰ ਤੁਹਾਨੂੰ ਪਤਾ ਹੀ ਹੋਣਾ ਹੈ, ਕਦੀ ਵੀ ਤੁਹਾਡੇ ਨਾਲ ਕਦੀ ਵਾਹ ਪਿਆ ਹੋਵੇ ਜਾਂ ਤੁਹਾਡੇ ਯਾਰ ਦੋਸਤਾਂ ਜਾਂ ਕਿਸੇ ਰਿਸ਼ਤੇਦਾਰ ਨਾਲ, ਜਦੋਂ ਬੰਦਾ ਬਾਹਰੋਂ ਵਾਪਸ ਚਲਾ ਜਾਂਦਾ ਨਾ ਇੰਡੀਆ, ਲੋਕ ਬਿਲਕੁਲ ਨਹੀਂ ਜੀਣ ਦਿੰਦੇ। ਬਸ ਦੋ ਚਾਰ ਦਿਨ ਪੁੱਛਣਗੇ ਬੜੀ ਹਮਦਰਦੀ ਨਾਲ ਵੀ ਕੀ ਹੋਇਆ ਕੀ ਨਹੀਂ। ਜਦੋਂ ਪੂਰੀ ਗੱਲ ਦੱਸ ਦਿੰਦਾ, ਫਿਰ ਉਹਦਾ ਮਜ਼ਾਕ ਉਡਾਉਣਾ ਸ਼ੁਰੂ ਕਰ ਦੇਣਗੇ। ਉਹ ਬਸ ਸਾਨੂੰ ਪਹਿਲਾਂ ਹੀ ਪਤਾ ਸੀ, ਤੇਰੀ ਸ਼ਕਲ ਥੋੜ੍ਹੀ ਬਾਹਰ ਟਿਕਣ ਵਾਲੀ, ਉਹ ਗਿਆ ਸੀ ਸਾਡਾ ਮੁੰਡਾ, ਉਹਨੇ ਬੜੇ ਪੈਸੇ ਕਮਾਏ, ਬਾਹਰ ਸੈੱਟ ਹੋ ਗਿਆ, ਉਹ ਵੀ ਤੇਰੇ ਵਾਂਗੂ ਗਿਆ ਸੀ, ਉਹ ਵੀ ਡੋਂਕੀ ਲਾ ਗਿਆ ਸੀ, ਉਹਦੇ ਪੱਕਾ ਹੋ ਗਿਆ, ਤੂੰ ਪਤਾ ਨਹੀਂ ਕਿਉਂ ਨਹੀਂ ਹੋਇਆ। ਯਾਨੀ ਕਿ ਉਲਟੀ ਗੱਲ ਹੀ ਕਰਨਗੇ। ਜਿਹੜਾ ਬੰਦਾ ਬਾਹਰ ਰਹਿੰਦਾ ਉਹਨੂੰ ਪਤਾ ਹੁੰਦਾ ਬਾਹਰ ਕੀ ਕੀ ਕਾਨੂੰਨ ਹੈ, ਕੀ ਕੀ ਮਜਬੂਰੀਆਂ, ਕਿਵੇਂ ਬੰਦਾ ਕਾਬੂ ਆ ਗਿਆ, ਕੀ ਹੋਇਆ। ਫਿਰ ਸਾਡੇ ਲੋਕ ਸ਼ਿਕਾਇਤ ਕਰਨ ਤੋਂ ਘੱਟ ਨਹੀਂ ਕਰਦੇ। ਕਿਸੇ ਥਾਂ 'ਤੇ ਤੁਸੀਂ ਕੰਮ ਕਰਦੇ ਹੋ, ਤੁਹਾਨੂੰ ਪਤਾ ਵੀ ਹੋਰ ਵੀ ਬੰਦੇ ਇਲੀਗਲ ਕੰਮ ਕਰਦੇ ਪਏ ਵੇ, ਅਤੇ ਜੇ ਤੁਹਾਨੂੰ ਮਾਲਕ ਨੇ ਪੈਸੇ ਘੱਟ ਦੇਣੇ ਵੇ ਤਾਂ ਤੁਸੀਂ ਸੋਚਣਾ ਕਿਉਂ ਨਾ ਇਹਦੀ ਸ਼ਿਕਾਇਤ ਹੀ ਕਰ ਦਈਏ। ਇਸ ਤਰ੍ਹਾਂ ਬਸ ਇੱਕ ਦੂਜੇ ਵੱਲ ਸ਼ਿਕਾਇਤਾਂ ਹੁੰਦੀਆਂ। ਜਿੱਥੇ ਤੁਸੀਂ ਚੋਰੀ ਰਹਿੰਦੇ ਹੋ, ਬੇਸ਼ੱਕ ਬੰਦਾ ਇੱਕ ਚੋਰੀ ਰਹਿੰਦਾ ਪਿਆ, ਜਦੋਂ ਪੁਲਿਸ ਇਨਕੁਆਇਰੀ ਕਰਦੀ ਹੈ ਜਾਂ ਇਮੀਗ੍ਰੇਸ਼ਨ ਆ ਕੇ ਚੈੱਕ ਕਰਦੀ ਹੈ, ਉਹਦੇ ਵਿੱਚ ਹੋਰ ਵੀ ਬੰਦੇ ਰਗੜੇ ਜਾਂਦੇ ਵੇ। ਇੱਕ ਲੈਸਟਰ ਸ਼ਹਿਰ ਦੀ ਗੱਲ ਹੈ, ਉੱਥੇ ਵੀ ਇਸ ਤਰ੍ਹਾਂ ਹੋਇਆ ਜੀ। ਇੱਕ ਆਦਮੀ ਨੂੰ ਫੜਨ ਆਏ ਸੀ ਅਤੇ ਥੱਲੇ ਦੁਕਾਨ ਤੋਂ ਪੁੱਛਿਆ ਉਹਨਾਂ ਨੇ ਉਸ ਬੰਦੇ ਬਾਰੇ ਅਤੇ ਉਹਨੇ ਦੱਸਿਆ ਥੋੜ੍ਹਾ ਬਹੁਤ ਜੋ ਜਾਣਦਾ ਸੀ। ਉਹਨਾਂ ਨੂੰ ਸ਼ੱਕ ਪੈ ਗਿਆ ਕਿਤੇ। ਉਹਦੀ ਵੀ ਇਨਕੁਆਇਰੀ ਸ਼ੁਰੂ ਕਰਤੀ ਵੀ ਤੂੰ ਵੀ ਆਪਣੇ ਪੇਪਰ ਦਿਖਾ। ਉਹਦੇ ਕੋਲ ਪੇਪਰ ਹੈ ਨਹੀਂ ਸੀ। ਉਹਨਾਂ ਫੜ ਕੇ ਉਹਨੇ ਡਿਪੋਰਟ ਕਰਤਾ। ਜਿਹਨੂੰ ਫੜਨ ਆਇਆ ਸੀ ਉਹ ਤਾਂ ਬਚ ਗਿਆ ਅਤੇ ਜਿਹਨੇ ਦੱਸਿਆ ਸੀ ਉਹਦਾ ਕਸੂਰ ਵੀ ਕੋਈ ਨਹੀਂ, ਉਹਨੂੰ ਫੜ ਕੇ ਉਹਨਾਂ ਚੜ੍ਹਾ ਦਿੱਤਾ। ਇਸ ਕਰਕੇ ਜਦੋਂ ਹਾਲਾਤ ਖਰਾਬ ਹੁੰਦੇ ਨਾ, ਉਦੋਂ ਪਤਾ ਨਹੀਂ ਕਿੰਨੇ ਕਾਬੂ ਆ ਜਾਣਾ। ਇਸ ਕਰਕੇ ਡਰ ਕੇ ਰਿਹਾ ਕਰੋ, ਕਿਸੇ ਨਾਲ ਗਲਤ ਕੰਮ ਨਾ ਕਰਿਆ ਕਰੋ। ਪਰਮਾਤਮਾ ਸਭ ਵੇਖਦਾ। ਜਦੋਂ ਤੁਸੀਂ ਕਿਸੇ ਦਾ ਨੁਕਸਾਨ ਕਰਦੇ ਨਾ, ਤੁਹਾਡੇ ਨਾਲ ਵੀ ਇਸ ਤਰ੍ਹਾਂ ਹੁੰਦਾ। Thank you very much ਤੁਹਾਡਾ ਸਭ ਦਾ ਵੀ।